ਆਪਾਂ ਦੱਸ ਦਿੰਦੇ ਦੋ ਹਜ਼ਾਰ ਸੋਲਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਡਿਮਾਂਡ। ਅੱਠ ਸੌ ਪਚਵੰਜਾ ਦੋ ਹਜ਼ਾਰ ਉੱਨੀ ਮਾਡਲ, ਠੀਕ ਹੈ ਜੀ, ਇਹਦੀ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ ਡਿਮਾਂਡ। ਸੋਨਾਲੀਕਾ ਦੋ ਹਜ਼ਾਰ ਉੱਨੀ ਮਾਡਲ, ਵੀਹ ਦੀ ਕਾਪੀ, ਇਹਦੀ ਹੈਗੀ ਆ ਚਾਰ ਲੱਖ ਤੀਹ ਹਜ਼ਾਰ।
ਚਾਰ ਤੀਹ।
ਠੀਕ ਆ। ਮੈਸੀ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ ਤੇ ਇਹਦੀ ਹੈਗੀ ਚਾਰ ਲੱਖ ਨੱਬੇ ਹਜ਼ਾਰ।
ਰੇਟ? ਓਕੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਖੜੇ ਆਪਾਂ ਸਵਰਾਜ ਵਾਲੇ ਵੀਰਾਂ ਦੇ ਕੋਲ, ਤੇ ਕਈ ਦਿਨ ਹੋ ਗਏ ਬਾਈ ਇਹਨਾਂ ਦੇ ਕੋਲ ਟਰੈਕਟਰ ਖੜੇ ਤੇ ਪੁਰਾਣੇ। ਬਾਈ ਦਾ ਫੋਨ ਆਇਆ ਦੋ ਤਿੰਨ ਵਾਰ, ਕਹਿੰਦਾ ਬਾਈ ਪੁਰਾਣੇ ਟਰੈਕਟਰ ਦੀ ਵੀਡੀਓ ਪਾ ਦਿਓ, ਤੇ ਤਾਂ ਕਰਕੇ ਬਾਈ ਨੂੰ ਸਾਰੇ ਜਾਣਦੇ ਬਾਈ, ਸੱਬਾ ਬਾਈ ਸੇਲਮੈਨ ਆਪਣਾ ਗੜ੍ਹਸ਼ੰਕਰ ਏਰੀਆ ਸਾਰਾ ਬਾਈ ਦੇ ਅੰਡਰ ਆ।
ਵਧੀਆ ਜੱਗੂ ਬਾਈ, ਵਧੀਆ ਜੀ। ਬਲਾਚੌਰ ਤੋਂ, ਬਲਾਚੌਰ, ਹਾਂ ਹਾਂਜੀ।
ਬਲਾਚੌਰ ਸੌਰੀ, ਉੱਧਰ ਇੱਕ ਬੰਦਾ ਹੋਰ ਭੇਜਤਾ ਦੁਕਾਨ ਆ।
ਹਾਂ, ਉਧਰ ਸੰਡੋਏ 'ਚ ਰੱਖਿਆ ਇੱਕ ਬੰਦਾ।
ਹਾਂ ਹਾਂ ਠੀਕ ਹੈ, ਬੰਦਾ ਵਧੀਆ ਵਿਚਾਰਾ ਯਾਰ।
ਹੂੰ। ਠੀਕ ਆ।
ਹਾਂ ਤੇ ਬਾਈ ਪਤਾ ਟਰੈਕਟਰ ਦਾ ਰੇਟ ਰੂਟ
ਹਾਂ ਵੀਰੇ, ਆਹ ਸੋਲਾਂ ਮਾਡਲ ਆ ਸੋਨਾਲੀਕਾ।
ਆ ਬਾਈ? ਸੋਨਾਲੀਕਾ ਹੈ, ਆਰ ਐਕਸ ਸ਼ੋਜ ਆ, ਟਾਇਰ ਹੈਗੇ ਬਾਈ ਘਸੇ ਹੋਏ, ਪੀ ਬੱਤੀ ਨੰਬਰ ਹੈ, ਪਾਵਰ ਸਟੀਅਰਿੰਗ।
ਚਲਾਈ ਚਲੂਈ ਦਾ ਵਧੀਆ, ਇੰਜਣ ਗੇਅਰ ਦਾ ਵਧੀਆ ਉਦਾਂ।
ਠੀਕ ਆ। ਟਾਇਰ ਟੂਰ ਮੈਂ ਕਹਿੰਦਾ ਨਾਲ ਦੀ ਘਸੇ ਬਾਈ।
ਨਹੀਂ, ਟਾਇਰ ਦੁਬਾਰਾ ਲੱਗ ਕੇ ਘਸੇ।
ਅੱਛਾ
ਫਿਰ ਇੱਥੇ ਫਿਰ ਉਧਰ ਦਰਿਆ 'ਚ ਘਸੇ ਜਿਹੇ ਟਾਇਰੇ ਚੱਲਦੇ ਜ਼ਿਆਦਾ, ਕਹਿੰਦੇ ਗੜਦਾ ਘੱਟ ਆ।
ਠੀਕ ਆ, ਠੀਕ ਆ ਬਾਈ।
ਸਲਿੱਪ ਨਹੀਂ ਮਾਰ।
ਬਾਈ ਬੰਪਰ ਵੀ ਲੱਗਿਆ ਹੋਇਆ ਇਹਨੂੰ, ਚੱਲ ਜਿਹਾ ਹੈ ਤਾਂ ਘੋੜਾ ਬੰਪਰ ਆ, ਧੱਕਾ ਬੰਪਰ ਤੇ।
ਧੱਕਾ ਬੰਪਰ ਆ, ਧੱਕਾ ਬੰਪਰ ਮਾਰ ਕੇ ਵਾਲਾ।
ਠੀਕ ਆ। ਮਾੜਾ ਮੋਟਾ ਬਾਈ ਕਿਤੇ ਸ਼ੋਅ ਸ਼ੂ ਦਾ ਰੰਗ ਹੋਇਆ ਵਾ। ਦਰ ਦਰਮਿਆਨੇ ਜੀ ਕੰਡੀਸ਼ਨ ਵਾਲਾ ਟਰੈਕਟਰ ਕਹਿ ਸਕਦੇ ਆ, ਬਹੁਤ ਵਧੀਆ ਵੀ ਨਹੀਂ ਕਹਿ ਸਕਦੇ, ਬਹੁਤ ਘਟੀਆ ਵੀ ਨਹੀਂ ਕਹਿ ਸਕਦੇ ਬਾਈ। ਠੀਕ ਆ। ਤੇ ਮੁੱਲ ਕਰਦੇ ਆ ਇਹਦਾ ਦੋ ਲੱਖ ਸੱਤਰ ਹਜ਼ਾਰ ਬਾਈ ਇਹ। ਠੀਕ ਆ। ਮੈਂ ਪੈਸੇ ਜਿੰਨਾ ਮੰਗਦੇ ਹੁੰਦੇ, ਮੈਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਘੱਟੇ ਮੰਗਦਾ ਹੁੰਦਾ ਇਹਨਾਂ ਤੇ।
ਹੂੰ।
ਠੀਕ ਆ। ਤੁਹਾਨੂੰ ਪਤਾ ਹੈ ਵੀ ਪਹਿਲਾਂ ਹੀ ਵੱਧ ਮੰਗਦੇ ਹੁੰਦੇ ਆ, ਤੇ ਮੈਂ ਥੋੜ੍ਹਾ ਜਿਹਾ ਵੀਡੀਓ ਦੇ ਕਰਕੇ ਥੋੜ੍ਹਾ ਘੱਟੇ ਮੰਗਦਾ ਹੁੰਦਾ, ਬਾਅਦ ਚ ਫਿਰ ਮੇਰਾ ਰੌਲਾ ਵੀ ਪੈ ਜਾਂਦਾ ਇਹਨਾਂ ਦਾ ਬਾਅਦ ਚ। ਤੇ ਇਹਦਾ ਬਾਈ ਦੋ ਲੱਖ ਸੱਤਰ ਹਜ਼ਾਰ, ਦੋ ਹਜ਼ਾਰ ਸੋਲਾਂ ਮਾਡਲ।
ਹਾਂਜੀ।
ਠੀਕ ਹੈ ਜੀ। ਪਾਵਰ ਸਟੀਅਰਿੰਗ ਵਾਲਾ ਹੈ, ਇਹ ਪੰਤਾਲੀ ਡਿਸਟ੍ਰੀਬਿਊਟਰ ਵਾਲਾ ਬਾਈ ਇਹ। ਠੀਕ ਆ। ਤੇ ਬਾਕੀ ਉਹਦੇ ਬਾਅਦ ਦਿਖਾਉਂਦੇ ਅੱਠ ਸੌ ਪਚਵੰਜਾ ਤੁਹਾਨੂੰ, ਆ ਜਾਓ।
ਪਚਵੰਜਾ।
ਇਹ ਵੀ ਬਾਈ ਪੰਜ ਸਟਾਰ ਵਾਲਾ ਮਾਡਲ ਆ। ਟਾਇਰ ਤਕਰੀਬਨ ਟਰੈਕਟਰ ਦੇ ਹੋਣਗੇ ਸੱਠ ਪੈਸੇ, ਪੰਜਾਹ ਸੱਠ ਪੈਸੇ ਟਾਇਰਾਂ ਦੀ ਮੰਨ ਲਓ ਕੰਡੀਸ਼ਨ। ਉੱਨੀ ਮਾਡਲ ਆ, ਵੀਹ ਦੀ ਕਾਪੀ ਹੈ ਸ਼ਾਇਦ ਬਾਈ, ਏਦਾਂ ਮਾਰ ਕੇ ਉੱਨੀ ਤੋਂ ਬਾਈ ਇਹਦੇ।
ਉੱਨੀ ਦਾ ਮਾਰ ਕੇ ਉੱਨੀ ਦਾ।
ਠੀਕ ਹੈ ਜੀ। ਤੁਹਾਨੂੰ ਵੀ ਵੀਰੇ ਦਿਖਾ ਦੇ ਟਰੈਕਟਰ ਚੰਗੀ ਤਰ੍ਹਾਂ ਹੈ ਨਾ। ਬਾਕੀ ਬਈ ਟਰੈਕਟਰ ਨਾ ਜਿੰਨੇ ਵੀ ਆਪਣੇ ਏਜੰਸੀਆਂ 'ਚ ਖੜੇ ਹੁੰਦੇ ਆ ਟਰੈਕਟਰ ਥੋੜੇ ਜਿਹੇ ਧੂਣੇ ਧੂਣੇ ਵਾਲੇ ਹੁੰਦੇ ਆ। ਆ ਦਿਖਾ ਦੇ ਬਾਈ ਪੰਪ ਪੰਪ ਸਾਰਾ ਕੁਝ ਚੰਗੀ ਤਰ੍ਹਾਂ ਐਨ ਕੋਲ ਤੇ।
ਪਿੱਛੇ ਦਿਖਾ ਦਈਏ।
ਠੀਕ ਆ। ਮਰਾੜ ਮਰੂੜ ਦਿਖਾ ਦੇ, ਆਰਾਮ ਨਾਲ ਦਿਖਾਏਗਾ ਟਿਕਾ ਕੇ ਕੈਮਰਾ ਐਨ। ਪਿੱਛੋਂ ਦੇਖ ਲਓ ਬਾਈ। ਠੀਕ ਹੈ ਜੀ। ਤੇ ਉੱਨੀ ਮਾਡਲ ਹੈ ਬਾਈ ਇਹਦਾ, ਇਹ ਪੰਜ ਲੱਖ ਨੱਬੇ ਹਜ਼ਾਰ ਰੁਪਏ ਕਹਿੰਦੇ ਬਾਈ ਰੇਟ। ਠੀਕ ਹੈ, ਬਾਕੀ ਰੇਟ ਪਰ ਨਾ ਜਾਇਓ, ਬਾਕੀ ਮੌਕੇ ਪਾਏ ਦਾ ਬਾਈ ਇਹ ਪਤਾ ਨਹੀਂ ਕਿੰਨੇ ਦਾ ਦੇ ਦਿੰਦੇ, ਕੋਈ ਹਿਸਾਬ ਕਿਤਾਬ ਨਹੀਂ, ਅੱਜ ਤੱਕ ਸਾਨੂੰ ਨਹੀਂ ਆਇਆ ਹਿਸਾਬ ਇਹਨਾਂ ਦਾ।
ਮੌਕੇ ਨਹੀਂ, ਮੌਕੇ ਤੇ ਕੋਈ ਪਤਾ।
ਹਾਂ, ਮੌਕੇ ਤੇ ਬਾਈ ਪੰਜਾਹ ਚਾਲੀ ਵੀ ਘੱਟ ਜਾਂਦਾ, ਤੀਹ ਵੀ ਘੱਟ ਜਾਂਦਾ, ਪੰਜਾਹ ਵੀ ਘੱਟ ਸਕਦਾ।
ਸਹੀ ਗੱਲ।
ਹਾਂ, ਉਹ ਬੰਦੇ ਦੀ ਕਿਸਮਤ ਤੇ ਡਿਪੈਂਡ ਕਰਦਾ ਜਾਂ ਫਿਰ ਦੇਣੇ ਵਾਲੇ ਮੂਡ ਤੇ ਡਿਪੈਂਡ ਕਰਦਾ ਬਾਈ, ਠੀਕ ਨਹੀਂ?
ਹਾਂ, ਸਹੀ ਗੱਲ।
ਹਾਂ, ਬਾਕੀ ਬਾਈ ਜਿਹੜਾ ਸੌਦਾ ਹੈ ਨਾ, ਆਪਾਂ ਹਰੇਕ ਵੀਡੀਓ ਦੱਸਦੇ ਆਂ ਵੀ ਸੌਦਾ ਦਾ ਆਏ ਤੇ ਹੀ ਹੁੰਦਾ, ਫੋਨ ਤੇ ਆਪਾਂ ਉਹੀ ਅਗਲੇ ਨਾਲ ਬਹਿਸਬਾਜ਼ੀ ਕਰੀ ਜਾਈਏ, ਉਹਦਾ ਫਾਇਦਾ ਨਹੀਂ ਹੈਗਾ ਆਇਆ। ਤੇ ਆ ਵੀ ਬਾਈ ਉੱਨੀ ਮਾਡਲ ਹੈ ਨਾ ਬਾਈ, ਇਹ ਵੀ ਉੱਨੀ ਮਾਡਲ ਹੈ ਬਾਈ, ਡੀ ਆਈ ਪੰਜਾਹ ਏ, ਟੂ ਸਪੀਡ ਆ ਇਹ।
ਇਹ ਇਹ ਵੀ ਉੱਨੀ ਉੱਨੀ ਮਾਡਲ ਹੈ ਜੀ।
ਤੇ ਟਾਇਰ ਦੇ ਪਿਛਲੇ ਅੱਧੇ ਕਾ ਬਾਈ, ਚਾਲੀ ਕੁ ਪੈਸੇ, ਮੁਰਲੇ ਟਾਇਰ ਨਵੇਂ ਪਏ ਵੇ ਲੈਂਸ ਦੇ, ਘੋੜਾ ਬੰਪਰ ਲੱਗਿਆ ਵਾ।
ਮੁਰਲੇ ਤਾਂ ਨਵਾਂ ਹੀ ਆ ਸਮਝ ਲਓ।
ਉੱਨੀ ਦੇ ਇਹ ਵੀ ਬਾਈ ਉੱਨੀ ਮਾਡਲ ਹੈ, ਵੀਹ ਦੀ ਆਰ ਸੀ ਇਹਦੀ। ਠੀਕ ਆ, ਨੰਬਰ ਹੈਗਾ ਪੀ ਬੀ ਵੀਹ ਬਾਈ, ਕਿੱਥੇ ਦਾ ਵੀਹ?
ਬਲਾਚੌਰ ਦਾ ਜੀ, ਬਲਾਚੌਰ
ਬਲਾਚੌਰ ਦਾ ਨੰਬਰ ਆ ਬਾਈ। ਦਿਖਾ ਦੇਗਾ ਵੀ ਟਰੈਕਟਰ ਬਾਈ ਮਾੜਾ ਜਿਹਾ ਘੁੰਮ ਕੇ। ਇਹ ਡੀ ਆਈ ਸ਼ੋਅ ਵਾਲਾ ਬਾਈ, ਡੀ ਆਈ ਪੰਜਾਹ ਬਾਈ। ਸੋਨਾਲੀਕਾ ਟਰੈਕਟਰ ਬਹੁਤ ਕੱਟਿਆ ਤੁਸੀਂ ਪਹਿਲਾਂ ਵੀ, ਇੱਕ ਦੋ ਵੇਚੇ ਆ।
ਵੀਰੇ ਇਕੱਠੇ ਹੀ ਇੱਕੋ ਘਰ ਚ ਤਾਂ ਪਹਿਲਾਂ ਤਿੰਨ ਲਿਆਂਦੇ ਆ ਵੀ ਬਲਾਚੌਰ ਤੇ, ਇੱਕ ਹੋਰ ਆ ਉਹ ਵੀ ਬਲਾਚੌਰ ਤੇ, ਬਲਾਚੌਰ ਚ ਇਹ ਉਹ ਬਹੁਤ ਆ ਪਹਿਲਾਂ ਸੋਨਾਲੀਕਾ।
ਅੱਛਾ, ਸੋਨਾਲੀਕਾ ਬਾਈ ਇਹਨਾਂ ਕੋਲ ਖਾਸੇ ਆਏ ਆ ਟਰੈਕਟਰ ਥੋੜੇ ਦਿਨ ਦੇ ਵਿੱਚ ਵਿੱਚ, ਦੋ ਦਿਨ ਟਰੈਕਟਰ ਵਿਕ ਗਏ ਤੁਹਾਡੇ।
ਪੰਜ ਟਰੈਕਟਰ ਦਾ ਮਤਲਬ ਇੱਕੋ ਲਾਗੇ ਲੱਗਦੇ ਹੀ ਕੱਟੇ ਆ ਬਸ ਬਲਾਚੌਰ ਤੇ ਹੀ।
ਇੱਕ ਤੁਹਾਡਾ ਤੇਈ ਮਾਡਲ ਵਿਕਿਆ ਪਰਸੋਂ ਚੌਥੇ, ਉਹ ਵੀ ਤੁਹਾਡੇ ਕੋਲ ਤੇ।
ਹਾਂ ਜੀ,
ਪਰਸੋਂ ਚੌਥੇ ਬਾਈ ਛੇ ਸੱਤ ਟਰੈਕਟਰ ਤੇ ਸੋਨਾਲੀਕਾ।
ਉਹ ਵੀ ਬਲਾਚੌਰ ਤੇ ਹੀ ਆਇਆ ਵਾ ਤਾ ਜੀ।
ਹਾਂ ਹਾਂ, ਉਹ ਵੀ ਬਲਾਚੌਰ ਤੇ ਆਇਆ।
ਹਾਂਜੀ,
ਠੀਕ ਆ। ਪਹਿਲਾਂ ਬਾਈ ਉੱਚੇ ਮਾਡਲ ਲੋਕ ਘਟਾਈ ਜਾਂਦੇ ਟਰੈਕਟਰ ਹੈ।
ਸਹੀ ਗੱਲ ਹੈ, ਸਹੀ ਗੱਲ।
ਕਈ ਬਾਈ ਬਾਈ ਵੀਡੀਓ ਥੱਲੇ ਪੁੱਛਣ ਲੱਗ ਜਾਂਦੇ ਵੀ ਟਰੈਕਟਰ ਬਾਈ ਲੋਕ ਕਾਹਦੇ ਘਟਾਉਂਦੇ ਉੱਚੇ ਮਾਡਲ ਬਾਈ। ਉਹਦਾ ਬਾਈ ਜਿਹੜੇ ਵਿੱਚ ਕਟਾਉਂਦੇ ਉਹਨਾਂ ਨੂੰ ਉਹਨਾਂ ਨੂੰ ਪੁੱਛਣਾ ਪੈਣਾ, ਅਗਲੇ ਦੀ ਮਰਜ਼ੀ ਆ ਬਾਈ।
ਉਹਨਾਂ ਨੂੰ ਹਾਂ
ਇਹ ਚੱਕਰ ਹੋਰ ਹੈ, ਅੱਜ ਕੱਲ੍ਹ ਹਰੇਕ ਬੰਦੇ ਦੀ ਆਪਣੀ ਆਪਣੀ ਗੁੰਜਾਇਸ਼ ਹੁੰਦੀ ਆ।
ਹਾਂ,
ਬੰਦੇ ਦਾ ਸਾਲ ਬਾਅਦ ਦੋ ਸਾਲ ਬਾਅਦ ਮਨ ਬਦਲ ਜਾਂਦਾ ਵੀ ਅਸੀਂ ਹੋਰ ਟਰੈਕਟਰ ਲੈ ਲਈਏ ਹਨਾ।
ਬਾਕੀ ਸ਼ੌਂਕ ਅਗਲੇ ਨੂੰ, ਸ਼ੌਂਕ ਹੁੰਦਾ।
ਅਗਲੇ ਅਗਲੇ ਦਾ ਸ਼ੌਂਕ ਹੁੰਦਾ ਬਾਈ ਹਰੇਕ। ਚੌਵੀ ਚੌਵੀ ਮਾਡਲ, ਪੱਚੀ ਪੱਚੀ ਮਾਡਲ ਵੀ ਬਾਈ ਲੋਕ ਟਰੈਕਟਰ ਵੇਚ ਦਿੰਦੇ।
ਇਹ ਨਹੀਂ ਹੁੰਦਾ ਵੀ ਕੋਈ ਨੁਕਸ ਕਰਕੇ ਵੇਚਦੇ ਆ।
ਹਾਂ, ਨੁਕਸ ਵਾਲਾ ਕੋਈ ਚੱਕਰ ਨਹੀਂ ਹੁੰਦਾ ਬਾਈ, ਨੁਕਸ ਵਾਲੀ ਕੋਈ ਗੱਲ ਨਹੀਂ ਹੈਗੀ। ਬਾਕੀ ਬਾਈ ਜਿੰਨੇ ਵੀ ਏਜੰਸੀਆਂ ਟਰੈਕਟਰ ਖੜੇ ਆ, ਇਹਨਾਂ ਦੀ ਗਾਰੰਟੀ ਵਾਰੰਟੀ ਵਾਲਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ।
ਹਾਂਜੀ, ਚਲਾ ਕੇ।
ਤੁਸੀਂ ਆਪਣੀ ਆ ਕੇ ਆਪਣੇ ਜਾਣਕਾਰ ਬੰਦੇ ਨੂੰ ਦਿਖਾ ਕੇ ਤਸੱਲੀ ਕਰਕੇ ਟਰੈਕਟਰ ਲੈਣੇ। ਉਰੇ ਆਪਣਾ ਕੋਈ ਦੋ ਨੰਬਰ ਵਾਲਾ ਕੰਮ ਨਹੀਂ, ਕੋਈ ਟਰੈਕਟਰ ਤੁਹਾਨੂੰ ਧੋਤਾ ਸਵਾਰਿਆ ਨਹੀਂ, ਕੋਈ ਪਾਲਸ ਨਹੀਂ ਹੈਗੀ।
ਸਹੀ ਗੱਲ ਹੈ ਜੀ।
ਜਿੱਕਣਾ ਜ਼ਿਮੀਂਦਾਰ ਦੇ ਘਰ ਤੇ ਆਏ ਉਦਾਂ ਹੀ ਖੜੇ ਆ ਬਾਈ, ਠੀਕ ਨਹੀਂ ਬਾਈ?
ਹਾਂਜੀ ਹਾਂ,
ਹਾਂ, ਜਿਵੇਂ ਕਿ ਬਹੁਤ ਬੰਦੇ ਪੁੱਛਦੇ ਬਾਈ ਇਹਨੂੰ ਕਿਆ ਕਰਿਆ ਵਾ, ਉਰੇ ਬਾਈ ਕੋਈ ਟਚਿੰਗ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਠੀਕ ਆ।
ਬਾਕੀ ਚਲਾ ਕੇ ਤਸੱਲੀ ਕਰ ਸਕਦੇ ਆ ਤੁਸੀਂ।
ਹਾਂ, ਉਰੇ ਤਾਂ ਬਸ ਸਵੇਰੇ ਅੰਦਰ ਹੁੰਨੇ ਆ ਜਾਂ ਫਿਰ ਸ਼ਾਮ ਨੂੰ ਅੰਦਰ ਕਰਦੇ ਜਾਂ ਸਵੇਰੇ ਬਾਹਰ ਨਿਕਲਦੇ ਆ, ਇੰਨਾ ਹੀ ਕੰਮ।
ਸਹੀ ਗੱਲ ਹੈ ਜੀ।
ਉਹਦਾ ਬਾਈ ਟਰੈਕਟਰ ਦੀ ਬੈਟਰੀ ਡਾਊਨ ਹੋ ਗਈ, ਬੈਟਰੀ ਨਹੀਂ ਲਾਉਂਦੇ ਚਾਰਜ ਸੌਖੀ ਜੀ, ਧੱਕੇ ਨਾਲੇ ਸਟਾਰਟ ਕਰੀ ਜਾਂਦੇ ਅਸੀਂ ਵੀ ਬੱਚੇ ਆ ਬਾਈ।
ਸਹੀ ਗੱਲ ਹੈ, ਟਾਈਮ ਹੀ ਨਹੀਂ ਲੱਗਦਾ, ਟਾਈਮ ਹੀ ਨਹੀਂ ਹੈ।
ਹਾਂ, ਉਰੇ ਦਾ ਬਾਈ ਹਿਸਾਬ ਕਿਤਾਬ ਏਦਾਂ।
ਤੇ ਬਾਈ ਇਹਦਾ ਰੇਟ ਚਾਰ ਲੱਖ ਤੀਹ ਹਜ਼ਾਰ ਰੁਪਏ। ਉੱਨੀ ਹੈ
ਨਹੀਂ, ਵੱਧ ਕਰਦੇ ਇਹਦਾ ਇਹਦਾ ਵੱਧ ਕਰਦੇ ਵੀਰੇ ਰੇਟ।
ਨਾ, ਚਾਰ ਤੀਹ ਦੱਸਿਆ ਮੈਨੂੰ ਫਿਰ ਬਾਈ ਨੇ ਯਾਰ, ਚਾਰ ਤੀਹ ਦੱਸਿਆ,
ਚਾਰ ਤੀਹ ਦੱਸਿਆ,
ਦੇਖ ਲਓ।
ਚਾਰ ਚਾਰ ਤੀਹ ਦੱਸਿਆ, ਚਾਰ ਤੀਹ ਪਤਾ ਚਾਲੀ ਇੰਨਾ ਕੁ ਦੱਸਿਆ।
ਮੈਨੂੰ ਲੱਗਦਾ ਸਾਢੇ ਚਾਰ ਕਹਿੰਦੇ ਹੋਣੇ।
ਚਲੋ ਬਾਈ ਇਹਦਾ ਥੋੜਾ ਜਿਹਾ ਉਹ ਰੱਖ ਲਿਓ ਮਾੜਾ ਮੋਟਾ ਪੰਜ ਦਸ ਹਜ਼ਾਰ ਤੋਂ ਉੱਪਰ ਥੱਲੇ, ਯਾਨੀ ਕਿ ਮੈਨੂੰ ਮੈਨੂੰ ਤਾਂ ਚਾਰ ਤੀਹ ਸੁਣਿਆ ਬਾਈ ਸੁਣਨੇ ਚ। ਬਾਈ ਯਾਰ ਮੈਸੀ ਦਿਖਾਉਣਾ, ਮੈਸੀ ਮੇਨ ਦਿਖਾਉਣਾ ਯਾਰ, ਮੈਸੀ ਤੇ ਗਾਹਕ ਬਹੁਤ ਆ।
ਦੋ ਸੌ ਇਕਤਾਲੀ।
ਮੈਸੀ ਨੂੰ ਬਾਹਰ ਕੱਢ ਲਈ ਮਾੜਾ ਜਿਹਾ
ਕੱਢੋ ਕੱਢੋ। ਹਾਂਜੀ।
ਬਾਈ। ਇਹਦਾ ਟਰੈਕਟਰ ਨਾ ਇਹ ਮੈਸੀ ਚਲਾ ਲਿਆ ਜਿਹੀ ਕਾਰ ਚਲਾ ਲਈ, ਇੱਕ ਬਰਾਬਰ ਆ।
ਪਾਵਰ ਹੈ ਇਹ?
ਪਾਵਰ ਸਟੀਅਰਿੰਗ ਆ ਬਾਈ, ਦੋ ਹਜ਼ਾਰ ਇੱਕੀ ਮਾਡਲ ਆ, ਇੱਕ ਹਜ਼ਾਰ ਘੰਟਾ ਚੱਲਿਆ ਵਾ ਟਰੈਕਟਰ।
ਪਾਵਰ ਹੈ।
ਦੇਖੀ ਵੀਰੇ ਟਰੈਕਟਰ ਸਾਰਾ ਸੀਲਡ ਆ ਬਾਈ, ਕਿਤੋਂ ਖੁੱਲਿਆ ਵਾ ਨਹੀਂ, ਟਾਇਰ ਟੂਰ ਸਾਰਾ ਕੁਝ ਨਾਲ ਦਾ ਹੈ। ਤੇ
ਵੇਟ ਵੀ ਪਏ ਵੇ।
ਹਾਂਜੀ ਬਾਈ, ਵੇਟ ਤਾਂ ਇਹਨੂੰ ਨਾਲੇ ਆਉਂਦੇ ਬਾਈ, ਵੇਟ ਬੂਟ ਤਾਂ ਇਹ ਕੋਈ ਲਵਾਉਂਦਾ ਨਹੀਂ, ਕੋਈ ਲੱਖ ਗਈ ਜਾਵੇ, ਵੇਟ ਬੂਟ ਸਾਰਾ ਕੁਝ ਨਾਲ ਆਉਂਦਾ ਇਹਨਾਂ ਨੂੰ ਬਾਈ।
ਅੱਛਾ ਅੱਛਾ।
ਠੀਕ ਹੈ ਜੀ, ਟਰੈਕਟਰ ਦਿਖਾ ਦੇ ਕਰਨ ਵੀ ਬਾਈ। ਆ ਵੀ ਟਰੈਕਟਰ ਥੋੜਾ ਜਿਹਾ ਧੋਣੇ ਸਵਾਰਨੇ ਵਾਲਾ ਹੀ ਆ, ਟਰੈਕਟਰ ਤਾਂ ਜਮਾਂ ਨਵਾਂ ਹੀ ਆ। ਸਭ ਤੋਂ ਬੜੀ ਗੱਲ ਆਪਣਾ ਲੋਕਲ ਹੀ ਨੰਬਰ ਆ ਬਾਈ ਰੋਪੜ ਦਾ ਇਹ।
ਪੀ ਬੀ ਬਾਰਾਂ।
ਹਾਂ ਠੀਕ ਹੈ, ਇਹਦਾ ਥੱਲੇ ਤੇ ਚੱਟਾ ਜਿਹਾ ਹੋਇਆ ਵਾ ਟਰੈਕਟਰ ਬਾਈ, ਖੁਸ਼ਕ ਜਿਹਾ।
ਹਾਂਜੀ, ਦੱਸੋ।
ਬਾਈ ਮੈਸੀ ਬਾਰੇ ਹੁਣ ਟਰੈਕਟਰ ਤਾਂ ਚਲੋ ਨਵਾਂ ਹੀ ਆ, ਇਹਦੇ ਬਾਰੇ ਕਿਆ ਦੱਸਣਾ ਐਡਾ। ਇਹ ਵੀ ਕੋਈ ਵਿੱਚੇ ਕਟਾ ਗਿਆ ਟਰੈਕਟਰ ਇਹਨਾਂ ਨੂੰ, ਅੱਠ ਸੌ ਪਚਵੰਜਾ ਲੈ ਗਿਆ ਹੁਣ ਇਹਨਾਂ ਦੇ ਟਰੈਕਟਰ। ਤੇ ਟਾਇਰ ਦੇਖਦਾ ਬਾਈ, ਤਕਰੀਬਨ ਅੱਸੀ ਪਚਾਸੀ ਪੈਸੇ ਟਾਇਰ ਖੜੇ ਆ ਟਰੈਕਟਰ ਦੇ, ਮੋਢੇ ਟਾਇਰ ਵੀ ਸੱਤਰ ਪੈਸੇ ਹੋਣਗੇ ਟਰੈਕਟਰ ਦੇ।
ਸੇਮ ਹੀ ਹੈ।
ਠੀਕ ਆ, ਤੇ ਇਹਦਾ ਬਾਈ ਜਿਹੜੇ ਮੁੱਲ ਹੈ ਇਹ ਕਰਦੇ ਆ ਚਾਰ ਲੱਖ ਨੱਬੇ ਹਜ਼ਾਰ, ਚਾਰ ਲੱਖ ਨੱਬੇ ਹਜ਼ਾਰ ਮੁੱਲ ਆ ਬਾਈ ਇਹਦਾ।
ਕਿੰਨਾ?
ਬਾਕੀ ਜੋ ਵੀ ਇਹਦੀ ਗੱਲਬਾਤ ਮੌਕੇ ਤੇ ਹੋ ਜੂਗੀ। ਤੇ ਇਹ ਟਰੈਕਟਰ ਬਾਈ ਵਧੀਆ।
ਖੁੱਲਿਆ ਵਾ ਨਹੀਂ
ਖੁੱਲਿਆ ਵਾ ਨਹੀਂ,
ਸੀਲ ਦਾ ਟਰੈਕਟਰ ਸਾਰਾ ਹੀ ਠੀਕ ਆ। ਟਰੈਕਟਰ ਥੋੜਾ ਜਿਹਾ ਵੀ ਉਹੀ ਖੁਸ਼ਕ ਜਿਹਾ ਹੋਇਆ ਵਾ।
ਇਹ ਤਾਂ ਹੋ ਜਾਣਾ ਪਾਣੀ,
ਇਹ ਰੰਗ ਬਾਈ ਹੁੰਦਾ ਹੈ ਥੱਲੇ ਤੇ ਚਿੱਟਾ ਚਿੱਟਾ ਜਿਹਾ ਹੋ ਜਾਂਦਾ, ਪਤਾ ਨਹੀਂ ਕਿਆ ਬਿਮਾਰੀ।
ਇਹ ਤਾਂ ਹੋ ਜਾਣਾ ਸੈੱਟ। ਇਹਦੀ ਬੈਟਰੀ ਕਿੱਥੇ?
ਹੁਣ ਦਿਖਾ ਦੇ ਬੈਟਰੀ,
ਉਹ ਬੈਟਰੀ ਕਰਕੇ ਹੋਇਆ ਵਾ ਇਹ।
ਪਿੱਛੋਂ ਦਿਖਾ ਦੇ ਬਾਈ, ਇਸੇ ਉੱਤੇ ਰੰਗ ਦਿਖਾ ਸਾਰਾ। ਟਰੈਕਟਰ ਦਾ ਬਾਈ ਐਨ ਵਧੀਆ ਪਿਆ ਬਾਈ, ਤੇਲ ਖਰਚਾ ਬਹੁਤ ਜਾਇਜ਼ ਆ। ਕਿਸੇ ਨੇ ਕੋਈ ਨਵਾਂ ਮੈਸੀ ਲੈਣ ਬਾਰੇ ਸੋਚਦਾ ਹੋਵੇ ਤਾਂ ਬਾਈ ਰੁਪਈਆ ਦੋ ਲੱਖ ਰੁਪਈਆ ਬਚ ਜੂਗਾ।
ਹੂੰ।
ਠੀਕ ਆ, ਬਾਕੀ ਆ ਕੇ ਮੇਰਾ ਵੀਰ ਆਪਣੀ ਤਸੱਲੀ ਕਰਿਓ ਜ਼ਰੂਰ। ਠੀਕ ਆ, ਇਹਦਾ ਪੀਟੀਓ ਵਾਲਾ ਲੀਵਰ ਆ ਬਾਈ।
ਰੰਗ ਰੁੰਗ ਵੀ ਠੀਕ ਹੈ।
ਠੀਕ ਆ, ਇਹਦਾ ਲਿਫਟ ਕੰਟਰੋਲ ਦੂਆ ਲੌਕ ਕਰਨੇ ਵਾਲਾ। ਇਹਨੂੰ ਹੈਂਡ ਬ੍ਰੇਕ ਦੇਖ ਬਾਈ, ਗੱਡੀਆਂ ਵਾ ਕਾਰ ਮੰਗਣੀ ਹੈਂਡ ਬ੍ਰੇਕ ਆਉਂਦੀ ਆ।
ਲਿਫਟ ਕੰਟਰੋਲ। ਅੱਛਾ।
ਠੀਕ ਹੈ ਜੀ। ਬਾਕੀ ਟਰੈਕਟਰ ਬਾਈ ਇਹਨਾਂ ਕੋਲ ਆਹੀ ਖੜੇ ਆ, ਇੱਕ ਇਹਨਾਂ ਕੋਲ ਅੱਠ ਸੌ ਪਚਵੰਜਾ ਖੜਾ, ਉਹਦਾ ਆਪਾਂ ਅੱਗੇ ਵੀ ਦਿਖਾਇਆ ਬਾਈ ਸ਼ਾਇਦ ਪਹਿਲੀ ਵੀਡੀਓ ਦੇ ਵਿੱਚ ਵੀ। ਉਹਦਾ ਕਰਨ ਵੀਰ ਤੇਈ ਮਾਡਲ ਆ, ਤੇਈ ਬਣੀ ਚੌਵੀ ਮਾਡਲ ਅੱਠ ਸੌ ਪਚਵੰਜਾ।
ਅੱਛਾ ਅੱਛਾ।
ਹਾਂ, ਬਾਕੀ ਸਾਰੇ ਟਰੈਕਟਰ ਇੱਕ ਵਾਰ ਦੁਬਾਰਾ ਦੱਸ ਦਿੰਦੇ ਰੇਟ ਬਾਈ। ਆ ਮੈਸੀ ਆ ਦੋ ਹਜ਼ਾਰ ਸੋਲਾਂ ਮਾਡਲ, ਠੀਕ ਹੈ ਜੀ।
ਸੋਨਾਲੀਕਾ।
ਹਾਂ, ਇੱਕ ਵਾਰ ਆਪਾਂ ਦੱਸ ਦਿੰਦੇ, ਦੋ ਹਜ਼ਾਰ ਸੋਲਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਡਿਮਾਂਡ, ਅੱਠ ਸੌ ਪਚਵੰਜਾ ਦੋ ਹਜ਼ਾਰ ਉੱਨੀ ਮਾਡਲ, ਠੀਕ ਹੈ ਜੀ। ਇਹਦੀ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ ਡਿਮਾਂਡ। ਸੋਨਾਲੀਕਾ ਦੋ ਹਜ਼ਾਰ ਉੱਨੀ ਮਾਡਲ, ਵੀਹ ਦੀ ਕਾਪੀ, ਇਹਦੀ ਹੈਗੀ ਆ ਚਾਰ ਲੱਖ ਤੀਹ ਹਜ਼ਾਰ।
ਚਾਰ ਤੀਹ।
ਠੀਕ ਆ। ਮੈਸੀ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ ਤੇ ਇਹਦੀ ਹੈਗੀ ਚਾਰ ਲੱਖ ਨੱਬੇ ਹਜ਼ਾਰ।
ਰੇਟ। ਓਕੇ।
ਠੀਕ ਹੈ ਜੀ। ਬਾਕੀ ਮੇਰਾ ਵੀਰ ਕਿਸੇ ਨੂੰ ਵੀ ਕੋਈ ਵੀ ਟਰੈਕਟਰ ਪਸੰਦ ਆਇਆ ਤਾਂ ਰੋਪੜ ਸਵਰਾਜ ਏਜੰਸੀ ਵਾਲੇ ਦਿਖਾ ਦੇ ਬਾਈ, ਸਾਹਮਣੇ ਨੰਬਰ ਇਹਨਾਂ ਦਾ ਨੋਟ ਕਰਾ ਦਿਓ। ਉਹ ਸਾਹਮਣੇ ਨੰਬਰ ਚੱਲਦਾ ਬਾਈ ਸਕਰੀਨ ਤੇ, ਉਹਦੇ ਪਰ ਕਾਲ ਕਰਕੇ ਗੱਲਬਾਤ ਕਰ ਸਕਦਾ ਜੀ, ਕੋਈ ਵੀ ਟਰੈਕਟਰ ਲੈਣਾ। ਤੇ ਬਾਕੀ ਬਾਈ ਟਰੈਕਟਰ ਇਹਨਾਂ ਕੋਲ ਹੋਰ ਵੀ ਖੜੇ ਆ ਪੁਰਾਣੇ ਬਾਈ, ਪਿੱਛੇ ਖੜੇ ਇਹਨਾਂ ਕੋਲ ਹੋਰ ਵੀ ਪੁਰਾਣੇ ਛੋਟੇ ਮੁੱਲ ਵਾਲੇ, ਲੱਖ ਸਵਾ ਲੱਖ ਵਾਲੇ, ਡੇਢ ਦੋ ਢਾਈ ਤਿੰਨ ਤੱਕ ਸਾਰੇ ਟਰੈਕਟਰ ਹੁੰਦੇ ਨੇ।
ਪਿੱਛੇ ਲਾਏ ਪਏ।
ਬਾਕੀ ਗੱਲ ਵੀ ਆਹ ਦਿਖਾ ਦੇ ਆਪਣੀ ਏਜੰਸੀ ਸਾਰੇ ਜਿਹੜੇ ਟਰੈਕਟਰ ਖੜੇ ਆ, ਇਹ ਸਾਰੇ ਪੁਰਾਣੇ ਟਰੈਕਟਰ ਆਪਣੇ ਰੋਪੜ ਏਜੰਸੀ 'ਚ ਖੜੇ ਆ ਬਾਈ।
ਹੁਣ ਦੇਖੋ ਤੇ
ਇੱਕ ਮੈਸੀ ਟਰੈਕਟਰ ਆਪਣਾ ਕਬੂਤਰ ਵਾਲਿਆਂ ਕੋਲ ਵੀ ਖੜਾ, ਦਿਖਾ।
ਦੋ ਸੌ ਇਕਤਾਲੀ ਡੀ I.
ਹਾਂ ਹਾਂ, ਇਹ ਬਾਈ ਸਾਦਾ ਸਟੀਅਰਿੰਗ ਆ, ਸਾਦਾ ਸਟੀਅਰਿੰਗ, ਹਾਂ ਟਾਇਰ ਘਸੇ ਵੇ ਆ।
ਸਿੰਪਲ ਸਟੀਅਰਿੰਗ ਹੈ। ਸਾਦਾ।
ਠੀਕ ਹੈ ਜੀ। ਤੇ ਉਰੇ ਬਾਈ ਤੁਹਾਨੂੰ ਸਾਡੀ ਏਜੰਸੀਆਂ 'ਚ ਤਕਰੀਬਨ ਚਾਲੀ ਤੋਂ ਪੰਜਾਹ ਟਰੈਕਟਰ ਮਿਲ ਜਾਣੇ ਰੋਪੜ।
ਬਾਕੀ ਇਹ ਨਵੇਂ ਹੀ ਹੈ। ਹਾਂਜੀ।
ਤੁਹਾਨੂੰ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਛੇ ਲੱਖ ਤੱਕ ਟਰੈਕਟਰ ਖੜਾ ਮਿਲ ਜਾਣਾ। ਕਿਸੇ ਨੇ ਕੋਈ ਦੇਖਣਾ ਹੁੰਦਾ ਟਰੈਕਟਰ, ਤੁਸੀਂ ਆ ਕੇ ਬਾਈ ਗੇੜਾ ਮਾਰ ਜਿਆ ਕਰੋ। ਬਾਕੀ ਜਿਹੜੀ ਗੱਲ ਬਾਈ ਰੇਟ ਦੀ ਹੁੰਦੀ, ਆਪਾਂ ਦੁਬਾਰਾ ਦੱਸ ਰਹੇ ਹਾਂ ਗੱਲ, ਜੋ ਰੇਟ ਹੁੰਦਾ ਬਾਈ ਇਹ ਆ ਕੇ ਤੁਹਾਡਾ ਸੌਦਾ ਮੌਕੇ ਤੇ ਹੀ ਹੋਣਾ। ਇਹ ਮੇਰੇ ਵੀਰ ਫੋਨ ਤੇ ਏਜੰਸੀ ਵਾਲੇ ਬਾਈ ਨੂੰ ਫੋਨ ਲਾ ਲੈਂਦੇ ਬਾਈ ਵੀ ਇੰਨੇ ਦਾ ਦੇ ਦੇ ਇੰਨੇ ਦਾ, ਉਹ ਬਾਈ ਥੋੜਾ ਔਖਾ ਹੋ ਜਾਂਦਾ। ਫਿਰ ਮੈਨੂੰ ਵੀ ਬਾਈ ਬਾਅਦ ਚ ਲਾਂਭਾ ਦਿੰਦੇ ਆ ਵੀ ਤੂੰ ਵੀਡੀਓ ਪਾ ਦੇਣਾ ਵੀ ਬਾਈ, ਬਾਅਦ ਚ ਅਸੀਂ ਤੰਗ ਹੁੰਦੇ ਆ ਫੋਨਾਂ ਤੇ।
ਹਾਂ ਹਾਂ।
ਤਾਂ ਮੇਰਾ ਵੀਰ ਆ ਕੇ ਹੀ ਸੌਦਾ ਕਰਿਆ ਕਰੋ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਕਰਨ ਵੀ ਬਾਈ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।
ਠੀਕ ਹੈ ਫਿਰ, ਠੀਕ ਹੈ।
ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਦੱਸਿਆ ਕਰੋ, ਆਪਣਾ ਨੰਬਰ ਥੱਲੇ ਹੁੰਦਾ ਚੱਲਦਾ ਸਕਰੀਨ ਤੇ।
ਹਾਂਜੀ,
ਤੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।
Thank you.